ਸਰਕਾਰ ਹਾਏ ਹਾਏ! ਹਾਏ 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 ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇੱਕੀ ਦੁੱਕੀ ਚੱਕ ਦਿਆਂਗੇ! ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ! ਰੱਖ ਦਿਆਂਗੇ। ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਕੱਚੇ ਕਾਮੇ।
ਸਫਾਈ ਸੇਵਕ ਸ਼ਾਂਤੀ ਦੇਵੀ, ਅਸੀਂ ਨਗਰ ਕੌਂਸਲ ਦੀ ਸੇਵਾ ਕਰਦੇ ਆ ਰਹੇ ਹਾਂ ਪਿਛਲੇ ਬਹੁਤ ਸਮੇਂ ਤੋਂ। ਅਸੀਂ ਬੱਚੇ ਸੁੱਤੇ ਵੀ ਛੱਡ ਕੇ ਆ ਜਾਂਦੇ ਹਾਂ। ਸਾਡੇ ਬੱਚੇ ਆ ਜਿਹੜੇ, ਮੇਰੇ ਭਤੀਜੇ ਭਾਈ ਨੇ, ਉਹ ਬਹੁਤ ਹਾਲਾਤ ਦੇ ਵਿੱਚ ਇਹਦੇ ਗੁਜ਼ਾਰਾ ਨਹੀਂ ਹੁੰਦਾ। ਸਾਡੀ ਕੋਈ ਸੁਣਾਈ ਨਹੀਂ ਕਰਦਾ। ਮਿੱਠੀ ਗੋਲੀਆਂ ਦਿੰਦੇ ਨੇ ਔਰ ਸਾਨੂੰ ਕਹਿੰਦੇ ਨੇ, ਚਲੋ ਕੰਮ ਕਰ ਲਓ, ਤੁਹਾਡਾ ਕੰਮ ਹੋ ਜਾਊਗਾ। ਸਾਡਾ ਕੰਮ ਅੱਜ ਤੀਕਰ ਨਹੀਂ ਹੋਇਆ। ਤੋ ਸਾਨੂੰ ਕੱਚੇ ਹੈਗੇ ਜਿਹੜੇ, ਕੱਚੇ ਤੌਰ ਤੋਂ ਅਸੀਂ ਪੱਕੇ ਕਰ ਦਿਓ ਗੌਰਮਿੰਟ ਤਾਂ ਠੀਕ ਹੈ, ਨਹੀਂ ਇਦੋਂ ਵੀ ਚੱਕਾ ਜਾਮ ਕਰਾਂਗੇ ਔਰ ਸਾਰੇ ਪੰਜਾਬ ਦੇ ਵਿੱਚ।
ਹਾਂਜੀ, ਮੈਂ ਸੁਨੀਲ ਕੁਮਾਰ, ਨਗਰ ਕੌਂਸਲ ਬੁਢਲਾਡਾ ਦਾ ਸਫਾਈ ਸੇਵਕ। ਜਿਵੇਂ ਕਿ ਸਾਡੀ ਸਫਾਈ ਸੇਵਕ ਯੂਨੀਅਨ ਰਜਿਸਟਰਡ 31 ਪੂਰੇ ਪੰਜਾਬ, ਮਾਨਸਾ ਜ਼ਿਲ੍ਹਾ ਵਿੱਚ ਸੱਤ ਕਮੇਟੀਆਂ, ਸੱਤੇ ਕਮੇਟੀਆਂ ਹੀ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠੀਆਂ ਨੇ। ਉਵੇਂ ਅੱਜ ਅਸੀਂ ਧਰਨੇ ਤੇ ਬੈਠ ਗਏ ਬੁਢਲਾਡਾ ਸ਼ਹਿਰ ਦੇ ਵਿੱਚ। ਸਾਡੀ ਮੁੱਖ ਮੰਗਾਂ ਨੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਜੋ ਕਿ 2021 ਦੇ ਵਿੱਚ ਪਾਲਿਸੀ ਆਈ ਸੀ ਵੀ ਕੱਚੇ ਕਾਮਿਆਂ ਨੂੰ ਪੱਕੇ ਕਰ ਦਾਂਗੇ, ਉਹ ਹਾਲੇ ਤੱਕ ਪੰਜਾਬ ਸਰਕਾਰ ਨੇ ਕੋਈ ਸਕੀਮ ਲਾਗੂ ਨਹੀਂ ਕੀਤੀ। ਦੂਜੀ ਮੰਗ, ਸਾਡੀ ਮੁੱਖ ਮੰਗ ਇਹ ਹੈ, ਸਾਡਾ 2021 ਦਾ EPF ਰੁਕਿਆ ਹੋਇਆ ਜੀ, ਉਹ ਲਾਗੂ ਕੀਤਾ ਜਾਵੇ। ਜਦੋਂ ਤੱਕ ਸਾਡੀਆਂ ਮੁੱਖ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਤੇ ਬੈਠੇ ਰਹਾਂਗੇ ਤੇ ਪੰਜਾਬ ਸਰਕਾਰ ਦਾ ਐਂ ਹੀ ਪਿੱਠ ਛਾਪਾ ਕਰੀ ਜਾਵਾਂਗੇ ਜੀ।